ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਆ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਸਾਰੇ ਪਸ਼ੂ ਬਾਈ ਦੇ ਚੰਗੀ ਨਸਲ ਦੇ ਆ, ਚੰਗੇ ਸੀਮਨ ਭਰਾ ਕੇ ਤੇ ਚੰਗੇ ਪਸ਼ੂ ਗਾਂਹ ਤਿਆਰ ਕੀਤੇ ਵੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਹੁਤ ਹੀ ਟੌਪ ਕਲਾਸ ਮੋਹਰਾ ਝੋਟੀ ਆ, ਜਿਹੜੀ ਕਿ ਪਹਿਲਾ ਸੂਆ ਸੂਣੀ ਆ। ਇਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਅਜੇ ਤੱਕ ਫੇਸਬੁੱਕ ਨੂੰ ਫੋਲੋ ਨਹੀਂ ਕੀਤਾ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ, ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਜੇ ਇਹ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਤੇਜਿੰਦਰ ਸਿੰਘ ਹੈ ਮੇਰਾ ਨਾਮ।
ਤੇਜਿੰਦਰ ਸਿੰਘ। ਤੇਜਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
78142।
78142।
54544।
54 544।
ਹਾਂਜੀ। ਹਾਂਜੀ।
54544। ਬਾਈ, ਝੋਟੀ ਇਹ ਵੀ ਆਪਣੇ ਘਰ ਦੀ ਆ?
ਹਾਂਜੀ, ਘਰ ਦੀ।
ਤੇ ਆਪ ਇਹ ਬਾਈ ਕਿਹੜੇ ਸੀਮਨ ਦੀ ਆ?
ਆਪ ਇਹ M29 ਦੀ ਹੈ ਜੀ।
M29 ਦੀ।
ਹਾਂਜੀ।
ਤੇ ਅੱਗੇ ਇਹਦੇ ਸੀਮਨ ਲੱਗਿਆ ਕਿਹੜਾ ਆਪਦੇ?
ABC ਬਿਸ਼ਮਾ ਦਾ ਲੱਗਿਆ ਜੀ।
ਬਿਸ਼ਮਾ ਦਾ ਲੱਗਿਆ ABC ਦਾ, ਜਿਹੜੀ ਸਭ ਤੋਂ ਵੱਧ ਦੁੱਧ ਦੇਣ ਵਾਲੀ ਮੱਝ ਸੀ ਤੇ ਜਿਹੜੀ ਸਭ ਤੋਂ ਮਹਿੰਗੀ ਵਿਕਣ ਵਾਲੀ ਮੱਝ ਸੀ ਪੰਜਾਬ ਦੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ ਇਹ?
ਦਿਨ ਇਹਦੇ ਬਾਈ ਚਾਰ ਪਏ ਆ ਜੀ।
4 ਦਿਨ। ਤੇ ਕਿੰਨੇ ਦਿਨ ਦੱਸਿਆ ਸੀ ਬਾਈ?
4 ਦਿਨ ਪਏ ਬਾਈ ਇਹਦੇ।
4 ਦਿਨ ਸੂਣ ਚ ਬਾਕੀ ਆ। ਠੀਕ ਹੈ। ਵੈਸੇ ਅਜੇ ਹਫਤਾ ਨਹੀਂ ਸੂੰਦੀ ਝੋਟੀ?
ਹਾਂ, ਨਹੀਂ ਸੂੰਦੀ ਬਾਈ।
ਤੇ ਇਹਦੀ ਮਾਂ ਨੇ ਬਾਈ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ?
ਇਹਦੀ ਮਾਂ ਥੱਲੇ ਬਾਈ 16-17 ਕਿਲੋ ਦੁੱਧ ਸੀਗਾ।
ਠੀਕ ਹੈ। ਤੇ ਇਹਨੇ ਪਹਿਲਾ ਹੀ ਸੂਆ ਸੂਣਾ?
ਹਾਂ, ਇਹਨੇ ਪਹਿਲਾ ਸੂਆ ਸੂਣਾ।
ਠੀਕ ਆ। ਲਓ।
ਇਹ ਦੋ ਦੰਦ ਹੀ ਆ ਬਾਈ ਮੂੰਹ।
ਦੋ ਦੰਦ ਆ ਮੂੰਹੋਂ ਕੱਟੀ ਤੇ ਪਹਿਲਾ ਸੂਆ ਸੂਣ ਜਾ ਰਹੀ ਆ। ਸਾਫ ਸੁਥਰੀ ਬਹੁਤ ਆ ਦੋਸਤੋ, ਤੇ ਰਾਜੀ ਪਲੀ ਵੀ ਚੰਗੀ ਆ। ਬਾਈ ਦੇ ਸਾਰੇ ਪਸ਼ੂ ਵੀ ਬਹੁਤ ਚੰਗੇ ਆ। ਅੱਗੇ ਵੀ ਆਪਾਂ ਕਈ ਵੀਡੀਓ ਇਸ ਵੀਰ ਦੇ ਘਰੋਂ ਕਵਰ ਕੀਤੀਆਂ ਤੇ ਬਹੁਤ ਹੀ ਜ਼ਿਆਦਾ ਚੰਗੇ ਪਸ਼ੂ ਹੁੰਦੇ ਆ। ਥਣਾਂ ਦਾ ਸਾਈਜ਼ ਦੇਖ ਲਓ ਦੋਸਤੋ, ਬਹੁਤ ਹੀ ਜ਼ਿਆਦਾ ਚੰਗਾ, ਮੋਟਾ ਮੋਟਾ ਥਣ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਤਸੱਲੀ ਕਰਾਉਣੇ ਆ। ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆਊਗੀ। ਬਹੁਤ ਵਧੀਆ ਹਵਾਨਾ ਤਿਆਰ ਕਰ ਚੁੱਕੀ ਆ ਤੇ ਅਜੇ ਇਹਨੇ ਹਫਤਾ ਕੱਢ ਜਾਣਾ, ਹਫਤੇ ਦੇ ਵਿੱਚ ਵਿੱਚ ਇਹਨੇ ਬਹੁਤ ਹੀ ਵਧੀਆ ਹਵਾਨਾ ਇਹਨੇ ਬਣਾ ਜਾਣਾ। ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਥਣ ਲੱਗਿਆ ਤੇ ਵਿੱਥ ਵੀ ਬਹੁਤ ਆ। ਕੱਦ ਕਾਠ ਠੀਕ ਆ, ਸਿੰਗ ਗੋਲ ਆ ਦੋਸਤੋ। ਪਿਓਰ ਮੋਹਰਾ ਕੈਟਾਗਰੀ 'ਚ ਪੈਂਦੀ ਆ। ਪੂਛ ਦੇ ਵਿੱਚ ਥੋੜ੍ਹੇ ਵਾਲ ਆ ਥੱਲੇ ਚਿੱਟੇ ਆ, ਚਾਰ ਕੁ ਉਂਗਲਾਂ, ਬਾਕੀ ਸਾਰੀ ਜੈਡ ਬਲੈਕ ਆ। ਤੇ ਤੋਰ ਕੇ ਤੁਹਾਨੂੰ ਬਾਈ ਜੀ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਕਰ ਲਓ ਤਸੱਲੀ ਹਵਾਨੇ ਦੀ।
ਤੋਰ ਲਓ ਬਾਈ। ਬਹੁਤ ਹੀ ਪੱਧਰਾ ਹਵਾਨਾ ਦੋਸਤੋ, ਹਜੇ ਢਿੱਲ ਪਈ ਐ ਇਹਨੇ, ਉੱਪਰ ਤੱਕ ਹਵਾਨਾ ਇਹਨੇ ਲਾ ਜਾਣਾ। ਪਿੱਠ ਪੁੜੇ ਦੀ ਵੀ ਸਾਫ਼ ਆ, ਸਿੰਗ ਵੀ ਗੋਲ ਆ। ਬਾਈ ਦੇ ਸਾਰੇ ਪਸ਼ੂ ਬਹੁਤ ਚੰਗੇ ਆ। ਸ਼ੌਂਕ ਰੱਖਦਾ ਬਾਈ ਚੰਗੇ ਸੀਮਨਾਂ ਦਾ, ਟੌਪ ਦੇ ਸੀਮਨ ਭਰਾਉਂਦਾ। ਬਿਸ਼ਮਾ ਟੌਪ ਕੁਆਲਿਟੀ ਦਾ ਸਾਹਣ ਆ ਦੋਸਤੋ, ਜਿਹਦਾ ਇਹਦੇ ਸੀਮਨ ਲੱਗਿਆ। ਤੇ ਗਾਂਹ ਬੱਚੇ ਵੀ ਚੰਗੇ ਹੀ ਆਉਣਗੇ, ਤੁਹਾਨੂੰ ਪਤਾ ਵੀ ਜੇ ਚੰਗਾ ਸੀਮਨ ਲੱਗਿਆ ਤਾਂ ਚੰਗੇ ਬੱਚੇ ਤਿਆਰ ਹੋਣਗੇ। ਜਿੰਨੇ ਵੀ ਪਸ਼ੂ ਬਾਈ ਦੇ, ਪ੍ਰੋਪਰ ਰਿਕਾਰਡ ਬਾਈ ਦੇ ਕੋਲੇ ਸਾਰਾ ਪਿਆ ਇਹਨਾਂ ਦਾ। ਤੇ ਬਾਈ ਜੀ, ਕੀ ਮੁੱਲ ਕਰਾਂਗੇ ਆਪਾਂ ਇਹਦਾ?
ਇਹਦਾ ਮੁੱਲ 1.15 ਹੈ।
1,15,000।
ਹਾਂਜੀ।
ਤੇ ਮਾਣ ਤਾਨ ਹੋ ਜੂ ਬਾਈ?
ਹਾਂ, ਥੋੜਾ ਬਹੁਤਾ ਕਰ ਦਾਂਗੇ।
ਲਓ ਵੀ, 1,15,000 ਮੁੱਲ ਆ, ਬਣਦਾ ਮਾਣ ਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਝੋਟੀ ਪਸੰਦ ਆ ਤੇ ਪਹਿਲਾ ਸੂਆ ਸੂਣ ਜਾ ਰਹੀ ਆ, ਚੰਗੇ ਸੀਮਨ ਦੀ, M 29 ਦੀ ਆਪ ਆ ਤੇ ਗਾਂਹ ਬਿਸ਼ਮਾ ਸੀਮਨ ਲੱਗਿਆ। ਤੇ ਜਿਹਨੇ ਘਰੇ ਰੱਖਣੀ ਆ ਦੋਸਤੋ, ਝੋਟੀ ਲਿਜਾ ਸਕਦਾ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗ ਗਿਆ। ਇਸ ਨੰਬਰ ਤੇ ਤੁਸੀਂ ਬਾਈ ਨਾਲ ਕਾਲ ਕਰਕੇ ਸੌਦਾ ਕਰ ਸਕਦੇ ਆ। ਜਦੋਂ ਤੁਸੀਂ ਆ ਕੇ ਦੇਖੋਗੇ ਝੋਟੀ ਤੁਹਾਡੇ ਬਾਈ ਜੀ ਜ਼ਰੂਰ ਫਿੱਟ ਆਊਗੀ ਤੇ ਸੋਹਣੇ ਪਿੱਠ ਪੁੜੇ ਦੀ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਦੋਸਤੋ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।